ਹਰ ਰੋਜ਼ ਉਹਦੇ ਨਵੇਂ-ਨਵੇਂ ਕਾਰਨਾਮੇ ਜਿਹੜੇ ਆ, ਉਹ ਸਾਹਮਣੇ ਆ ਰਹੇ ਆ। ਔਰ ਕਾਰਨਾਮੇ ਵੀ ਐਸੇ ਆ, ਕੋਈ ਕਹਿੰਦਾ ਜੀ ਮੇਰੇ ਨਾਲ ਠੱਗੀ ਮਾਰੀ ਹੈ, ਕੋਈ ਕਹਿੰਦਾ ਜੀ ਸੱਟਾ ਚਲਾਇਆ ਹੈ, ਕੋਈ ਕਹਿੰਦਾ ਜੀ ਫਰਾਡ ਕੀਤਾ ਹੈ, ਕੋਈ ਕਹਿੰਦਾ ਜੀ ਐਕਸਟੋਰਸ਼ਨ ਮੰਗੀ ਜਾਂਦੀ ਹੈ। ਔਰ ਅੱਜ ਵੀ ਜਿਹੜਾ ਮੈਂ ਮਸਲਾ ਤੁਹਾਡੇ ਨੂੰ ਲੈ ਕੇ ਰੂਬਰੂ ਹੋਇਆ, ਉਹਦੇ 'ਚ ਵੀ ਜਲੰਧਰ ਦੇ ਇੱਕ ਬੜੇ ਇੱਜ਼ਤਦਾਰ ਪਰਿਵਾਰ ਜਿਹੜਾ, ਜਿਨ੍ਹਾਂ ਦਾ ਬੇਟਾ ਜਿਹੜਾ ਸੰਦੀਪ ਕੁਮਾਰ ਆਸਟ੍ਰੇਲੀਆ 'ਚ ਰਹਿੰਦਾ ਹੈ, ਕੁਝ ਮਹੀਨੇ ਪਹਿਲਾਂ ਉਹਨਾਂ ਦਾ ਇੱਕ ਪਰਿਵਾਰਿਕ ਡਿਸਪਿਊਟ ਸੀ, ਜਿਹੜਾ ਮਸਲਾ ਵੱਧਦਾ ਵੱਧਦਾ ਜਿਹੜਾ ਪੁਲਿਸ ਤੱਕ ਚਲੇ ਗਿਆ। ਇਨ ਬਿਟਵੀਨ ਜਲੰਧਰ ਤੋਂ ਉਸ ਟਾਈਮ ਜਿਹੜੇ ਵਿਧਾਇਕ ਸੀ ਸ਼ੀਤਲ ਅੰਗੁਰਾਲ ਜੀ, ਜਿਹੜੇ ਭਾਜਪਾ ਦੇ ਕੈਂਡੀਡੇਟ ਹੈ ਹੁਣ, ਉਹਨਾਂ ਤੱਕ ਪਹੁੰਚ ਗਿਆ ਤੇ ਉਹਨਾਂ ਨੇ ਸੰਦੀਪ ਕੁਮਾਰ ਉਹਨਾਂ ਨੂੰ ਕਿਹਾ ਜੀ ਅਸੀਂ ਤੁਹਾਡਾ ਸਮਝੌਤਾ ਕਰਾ ਦਿੰਨੇ ਆ, ਪਰ ਪੈਸੇ ਲੱਗਣਗੇ। ਔਰ ਸੰਦੀਪ ਕੁਮਾਰ ਜੀ ਕੋ, ਜਿਹੜਾ ਆਸਟ੍ਰੇਲੀਆ ਦਾ ਰਹਿਣ ਵਾਲਾ, ਜਿਹਦਾ ਪਰਿਵਾਰ ਇੱਥੇ ਰਹਿੰਦਾ ਹੈ, ਉਹਦੇ ਕੋਲ 5,20,000 ਰੁਪਈਆ ਇਸ ਕਰਕੇ ਕਿ ਪੁਲਿਸ ਸਟੇਸ਼ਨ 'ਚ ਮੈਂ ਤੁਹਾਡਾ ਸਮਝੌਤਾ ਕਰਾ ਦੂੰਗਾ, 5,20,000 ਰੁਪਏ ਦਾ ਅਮਾਉਂਟ ਸ਼ੀਤਲ ਅੰਗੁਰਾਲ ਦੇ ਭਰਾ ਰਾਜਨ ਅੰਗੁਰਾਲ ਨੇ on the behalf of Sheetal Angural ਲੈ ਲਿਆ। ਔਰ ਗੱਲ ਇੱਥੇ ਨਹੀਂ ਖਤਮ ਹੋਈ। ਉਹਨਾਂ ਨੂੰ ਕਿਹਾ ਗਿਆ ਵੀ 2 ਲੱਖ ਰੁਪਈਆ ਹੋਰ ਚਾਹੀਦਾ, ਫਿਰ ਮੈਟਰ ਜਿਹੜਾ ਆ ਪੂਰੀ ਤਰ੍ਹਾਂ ਖਤਮ ਹੋਊਗਾ। 5,20,000 ਰੁਪਏ ਦਾ ਉਹਨਾਂ ਕੋਲ ਰਿਕਾਰਡ ਵੀ ਹੈ ਸੰਦੀਪ ਕੁਮਾਰ ਜੀ ਕੋਲ, ਉਹਨਾਂ ਕੋਲ ਇਹਨਾਂ ਦੀਆਂ ਰਿਕਾਰਡਿੰਗਸ ਵੀ ਹੈ, ਜਿਹਦੇ 'ਚ ਇਹ ਮੰਗ ਕਰ ਰਿਹਾ ਇਹਨਾਂ ਦਾ ਭਰਾ ਰਾਜਨ ਅੰਗੁਰਾਲ, ਸ਼ੀਤਲ ਅੰਗੁਰਾਲ ਦਾ ਭਰਾ ਜਿਹੜਾ, ਕਿਉਂਕਿ ਕੰਮ ਇਹਨਾਂ ਨੇ ਵੰਡੇ ਹੋਏ ਸੀ। ਕੰਮ ਇਹਨਾਂ ਨੇ ਇਸ ਤਰ੍ਹਾਂ ਵੰਡੇ ਸੀ, ਜਿਹੜਾ ਕਾਰੋਬਾਰ ਹੈ, ਪੈਸੇ ਦਾ ਸਾਰਾ ਲੈਣਾ ਦੇਣਾ ਹੈ, ਲੇਖਾ ਜੋਖਾ, ਉਹ ਰਾਜਨ ਅੰਗੁਰਾਲ ਰੱਖੂਗਾ। ਰਾਜਨੀਤਿਕ ਤਾਕਤ ਜਿਹੜੀ ਆ ਉਹ ਸ਼ੀਤਲ ਅੰਗੁਰਾਲ, ਜਿਹੜਾ ਬੀਜੇਪੀ ਦਾ ਵਿਧਾਇਕ ਵਾਸਤੇ ਇਲੈਕਸ਼ਨ ਕੰਟੈਸਟ ਕਰ ਰਿਹਾ ਜਲੰਧਰ ਵੈਸਟ ਤੋਂ, ਉਹ ਰੱਖੂਗਾ। ਔਰ ਇਹਦੇ ਵਿੱਚ ਇਹਨਾਂ ਦੀ ਇੱਕ ਕੜੀ ਹੋਰ ਸੀ, ਅਯੂਬ ਖਾਨ, ਉਹਨਾਂ ਦਾ ਰਾਈਟ ਹੈਂਡ ਮੰਨਿਆ ਜਾਂਦਾ ਹੈ। ਅਯੂਬ ਖਾਨ ਪੁਲਿਸ ਸਟੇਸ਼ਨ ਲੈ ਕੇ ਗਿਆ ਮਿਸਟਰ ਸੰਦੀਪ ਕੁਮਾਰ, ਜਿਨ੍ਹਾਂ ਦੀ ਕੰਪਲੇਂਟ ਦੇ ਬਿਹਾਫ ਤੇ ਅੱਜ ਮੈਂ ਤੁਹਾਡੇ ਨਾਲ ਰੂਬਰੂ ਹੋਇਆ।
ਅਯੂਬ ਖਾਨ, ਰਾਜਨ ਅੰਗੁਰਾਲ ਨੇ ਕਿਹਾ ਵੀ ਅਯੂਬ ਖਾਨ ਜਿਹੜਾ ਆ, ਇਹਦੇ ਤੇ ਅੱਖਾਂ ਮੀਚ ਕੇ ਤੁਸੀਂ ਭਰੋਸਾ ਕਰੋ, ਮੇਰਾ ਬੰਦਾ ਆ, ਥਾਣੇ 'ਚ ਵੀ ਤੁਹਾਡੇ ਨਾਲ ਜਾਊਗਾ, ਇੰਨੇ ਪੈਸੇ ਇਹਨੂੰ ਫੜਾ ਦਿਓ। ਜੋ ਜਿਸ ਤਰ੍ਹਾਂ ਦੀ ਰਿਕਾਰਡਿੰਗ ਸਾਰੀ ਹੋਈ ਆ, ਅੱਡ ਅੱਡ ਕਿਸ਼ਤਾਂ 'ਚ ਪੈਸੇ ਲਏ ਗਏ। ਫਿਰ ਉਹਨਾਂ ਨੂੰ ਅੱਜ ਤੋਂ ਤਕਰੀਬਨ 1.5-2 ਮਹੀਨੇ ਪਹਿਲਾਂ ਕਹਿ ਦਿੱਤਾ ਗਿਆ ਕਿ ਤੁਹਾਡਾ ਮੈਟਰ ਜਿਹੜਾ ਆ, ਉਹ ਸੌਰਟ ਆਊਟ ਹੋ ਗਿਆ ਤੇ ਤੁਸੀਂ ਬੇਫਿਕਰ ਰਹੋ। ਲੇਕਿਨ ਇਨ ਬਿਟਵੀਨ ਉਹਨਾਂ ਨੂੰ ਫਿਰ ਪੁਲਿਸ ਸਟੇਸ਼ਨ ਤੋਂ ਕਾਲ ਆਉਂਦੀ ਹੈ ਸੰਦੀਪ ਕੁਮਾਰ ਨੂੰ ਵੀ ਤੁਹਾਡਾ ਮੈਟਰ ਹੈ, ਤੁਹਾਡੀ ਪੇਸ਼ੀ ਹੈ, ਤੁਸੀਂ ਆ ਕੇ ਜਾਓ। ਜਦੋਂ ਸੰਦੀਪ ਕੁਮਾਰ ਰਾਜਨ ਅੰਗੁਰਾਲ ਨਾਲ ਸੰਪਰਕ ਕਰਦਾ ਹੈ ਥਰੂ ਅਯੂਬ ਖਾਨ, ਤੇ ਉਹਨੂੰ ਕਿਹਾ ਜਾਂਦਾ ਜੀ ਉਹ 5,20,000 ਚ ਤੇ ਗੱਲ ਬਣੀ ਨਹੀਂ, ਰੁਪਈਆ 2 ਲੱਖ ਹੋਰ ਲੱਗੂਗਾ, ਫਿਰ ਤੁਹਾਡਾ ਮੈਟਰ ਸੌਰਟ ਆਊਟ ਜਿਹੜਾ ਹੈ ਖਤਮ ਹੋ ਜਾਊਗਾ। ਔਰ ਇਸੇ ਦੌਰਾਨ ਜਿਹੜਾ ਸੰਦੀਪ ਕੁਮਾਰ ਤੇ ਦੂਜੀ ਪਾਰਟੀ ਦਾ ਡਿਸਪਿਊਟ ਸੀ ਆਪਸ 'ਚ, ਉਹਨਾਂ ਨੇ ਇੱਕ ਸਮਝੌਤੇ ਦੀ ਪ੍ਰਕਿਰਿਆ ਰਿਸ਼ਤੇਦਾਰੀ ਦੇ ਥਰੂ ਚਲਾਈ। ਉਹਨਾਂ ਦਾ ਆਪਸ ਸਮਝੌਤਾ ਹੋਣ ਜਾ ਰਿਹਾ ਸੀ। ਇਨ ਬਿਟਵੀਨ ਰਾਜਨ ਅੰਗੁਰਾਲ ਨੇ ਫਿਰ ਇੰਟਰਵੀਨ ਕੀਤਾ ਕਿ ਸਾਡੇ ਤੋਂ ਬਾਰ-ਬਾਰ ਅਸੀਂ ਸਮਝੌਤਾ ਨਹੀਂ ਹੋਣ ਦੇਵਾਂਗੇ, ਸਾਡਾ ਏਰੀਆ ਹੈ, ਪੁਲਿਸ ਸਾਡੇ ਹਿਸਾਬ ਨਾਲ ਕੰਮ ਕਰੂਗੀ ਔਰ ਤੁਹਾਨੂੰ ਲੈਣੇ ਤੇ ਦੇਣੇ ਪੈ ਜਾਣਗੇ ਜੇ ਸਮਝੌਤਾ ਕਰ ਲਿਆ ਤੇ। ਥ੍ਰੈਟ ਵੀ ਕੀਤਾ, ਐਕਸਟੋਰਸ਼ਨ ਐਂਡ ਥ੍ਰੈਟ। ਔਰ ਉਹਨਾਂ ਤੋਂ 5,20,000 ਲੈਣ ਦੇ ਬਾਵਜੂਦ 2 ਲੱਖ ਰੁਪਏ ਦੀ ਹੋਰ ਮੰਗ ਕੀਤੀ। ਤੁਹਾਡੇ ਸਾਰੇ ਸਤਿਕਾਰਯੋਗ, ਤੁਸੀਂ ਜਲੰਧਰ ਦਾ ਮੀਡੀਆ ਤੇ ਬੈਠੇ ਹੋ ਸਾਥੀ, ਤੁਹਾਡੇ ਰਾਹੀਂ ਜਲੰਧਰ ਵੈਸਟ ਦੇ ਲੋਕਾਂ ਨੂੰ, ਜਲੰਧਰ ਦੇ ਲੋਕਾਂ ਨੂੰ ਮੈਂ ਦੱਸਣਾ ਚਾਹੁੰਦਾ ਹਾਂ ਕਿ ਬੀਜੇਪੀ ਦਾ ਕੈਂਡੀਡੇਟ ਸ਼ੀਤਲ ਅੰਗੁਰਾਲ, ਜਿਹੜਾ ਕਿ ਕਈ ਮਾਮਲਿਆਂ 'ਚ ਆਰੋਪੀ ਆ, ਉਹਦੇ 'ਚ ਐਕਸਟੋਰਸ਼ਨ ਦਾ ਇੱਕ ਨਵਾਂ ਮਾਮਲਾ ਜਿਹੜਾ ਅੱਜ ਤੋਂ ਬਾਅਦ ਜੁੜ ਰਿਹਾ ਹੈ ਔਰ ਇਹ ਮਾਮਲੇ ਦੀ ਤਹਿਕੀਕਾਤ ਵਾਸਤੇ ਆਲਰੇਡੀ ਪੰਜਾਬ ਸਰਕਾਰ ਵੱਲੋਂ ਇੰਸਟਰਕਸ਼ਨਾਂ ਜਾਰੀ ਹੋ ਗਈਆਂ। ਪੂਰਾ ਮਾਮਲਾ ਇਨਵੈਸਟੀਗੇਟ ਕਰਕੇ ਸੰਦੀਪ ਕੁਮਾਰ ਦੇ ਪਰਿਵਾਰ ਨੂੰ ਨਿਆਂ ਦਿੱਤਾ ਜਾਊਗਾ ਔਰ ਸ਼ੀਤਲ ਅੰਗੁਰਾਲ ਦੇ ਖਿਲਾਫ ਔਰ ਰਾਜਨ ਅੰਗੁਰਾਲ ਦੇ ਖਿਲਾਫ ਬਣਦੀ ਕਾਰਵਾਈ ਜਿਹੜੀ ਆ ਉਹ punjab police ਕਰੂਗੀ। ਇਹ ਅਸੀਂ ਉਹਨਾਂ ਨੂੰ, ਸੰਦੀਪ ਕੁਮਾਰ ਦੀ ਪਰਿਵਾਰ ਨੂੰ ਜਿਹੜਾ ਆ ਇਸ ਗੱਲ ਦਾ ਆਸ਼ਵਾਸਨ ਦਿੱਤਾ ਹੈ, ਕਿਉਂਕਿ ਇਸ ਟਾਈਮ ਉਹਨਾਂ ਦੀ ਫੈਮਿਲੀ ਵੀ ਆਸਟ੍ਰੇਲੀਆ ਗਈ, ਉਹਦੇ ਪੇਰੈਂਟਸ ਵੀ ਗਏ ਹੋਏ ਆ ਔਰ ਸੰਦੀਪ ਕੁਮਾਰ ਤੇ ਆਲਰੇਡੀ ਮੈਂ ਤੁਹਾਨੂੰ ਦੱਸਿਆ ਉਹ ਰਹਿੰਦਾ ਹੀ ਆਸਟ੍ਰੇਲੀਆ। ਗੱਲ ਇਹ ਹੈ, ਜਿਹੜੇ ਇੱਜ਼ਤਦਾਰ ਪਰਿਵਾਰ ਹੈ, ਜਿਹੜੇ ਇਮਾਨਦਾਰੀ ਨਾਲ ਕੰਮਕਾਰ ਕਰਨ ਵਾਲੇ, ਉਹਨਾਂ ਨੂੰ ਹੁੰਦਾ ਵੀ ਅਸੀਂ ਕਿਉਂ ਇਸ ਕੰਮਾਂ 'ਚ ਪਈਏ, ਇਸ ਪੁਲਿਸ ਵਾਲੇ ਮਸਲਿਆਂ 'ਚ, ਤੇ ਹਰ ਬੰਦਾ ਡਰਦਾ ਵੀ ਆ, ਥੋੜਾ ਝਿਜਕਦਾ ਵੀ ਆ। ਲੇਕਿਨ ਸ਼ੀਤਲ ਅੰਗੁਰਾਲ ਵਰਗੇ ਲੋਕ ਜਿਹੜੇ ਆਪਣੇ ਆਪ ਨੂੰ ਜਲੰਧਰ ਵੈਸਟ ਦਾ ਲੀਡਰ ਅਖਵਾਉਂਦੇ ਆ ਜਾਂ ਐਮਐਲਏ ਬਣਨਾ ਚਾਹੁੰਦੇ, ਇਹਨਾਂ ਲੋਕਾਂ ਦਾ ਅਸਲੀ ਕਿਰਦਾਰ ਜਿਹੜਾ ਆ ਉਹ ਤੁਹਾਡੇ ਰਾਹੀਂ ਜਲੰਧਰ ਔਰ ਜਲੰਧਰ ਵੈਸਟ ਦੇ ਲੋਕਾਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ, ਖਬਰਦਾਰ ਰਹੋ ਇਹੋ ਜਿਹੇ ਲੋਕਾਂ ਤੋਂ, ਖਬਰਦਾਰ। ਇਹੋ ਜਿਹੇ ਇੱਕ ਪਾਸੇ ਭਗਤ ਪਰਿਵਾਰ, ਜਿਨ੍ਹਾਂ ਦੇ ਫਾਦਰ ਸਾਹਿਬ ਨੇ ਵੀ ਤਾ ਉਮਰ ਇਮਾਨਦਾਰੀ ਨਾਲ, ਜ਼ਿੰਮੇਵਾਰੀ ਨਾਲ, ਜਵਾਬਦੇਹੀ ਨਾਲ, ਤਨਦੇਹੀ ਨਾਲ ਜਲੰਧਰ ਦੇ ਲੋਕਾਂ ਦੀ ਸੇਵਾ ਕੀਤੀ, ਵਜ਼ੀਰ ਵੀ ਰਹੇ, ਕੋਈ ਉਹਨਾਂ ਤੇ ਦਾਗ ਨਹੀਂ ਹੈ, ਕਿਸੇ ਤਰ੍ਹਾਂ ਦਾ ਆਰੋਪ, ਐਲੀਗੇਸ਼ਨ ਨਹੀਂ ਹੈ। ਤੇ ਉਹਨਾਂ ਦੇ ਬੇਟੇ ਮਹਿੰਦਰ ਭਗਤ ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹੈ, ਉਹ ਵੀ ਆਪਣੇ ਪਿਓ ਵਾਂਗੂ, ਫਾਦਰ ਸਾਹਿਬ ਵਾਂਗੂ ਆਪਣੇ ਪਿਤਾ ਜੀ ਦੇ ਕਦਮਾਂ ਤੇ ਚੱਲਦੇ ਹੋਏ ਇਮਾਨਦਾਰੀ ਨਾਲ ਰਾਜਨੀਤੀ ਕਰ ਰਹੇ ਆ ਔਰ ਜਲੰਧਰ ਦੇ ਲੋਕਾਂ ਦੀ, ਜਲੰਧਰ ਵੈਸਟ ਦੇ ਲੋਕਾਂ ਦੀ ਸੇਵਾ ਕਰ ਰਹੇ ਆ। ਫੈਸਲਾ ਜਲੰਧਰ ਵੈਸਟ ਵਾਲਿਓ ਤੁਸੀਂ ਲੈਣਾ ਹੈ। ਤੁਹਾਡੇ ਅੱਗੇ ਮੇਰੀ ਬੇਨਤੀ, ਤੁਹਾਡੇ ਚਰਨਾਂ 'ਚ ਸਾਡੀ ਬੇਨਤੀ ਹੈ, ਇੱਕ ਪਾਸੇ ਐਕਸਟੋਰਸ਼ਨ ਮੰਗਣ ਵਾਲੇ, ਸੱਟੇ ਦੜੇ, ਕਮਿਸ਼ਨ, ਠੱਗੀ, ਫਰਾਡ, ਤਮਾਮ ਆਰੋਪ ਲੱਗਣ ਵਾਲਾ ਬੀਜੇਪੀ ਦਾ ਕੈਂਡੀਡੇਟ ਸ਼ੀਤਲ ਅੰਗੁਰਾਲ ਹੈ ਤੇ ਦੂਜੇ ਪਾਸੇ ਸਾਡੇ ਜਿਹੜੇ ਭਗਤ ਪਰਿਵਾਰ ਦੇ ਮਹਿੰਦਰ ਭਗਤ ਜੀ, ਇਮਾਨਦਾਰ, ਜ਼ਿੰਮੇਵਾਰ, ਸਾਫ਼ ਸੁਥਰਾ ਕਿਰਦਾਰ ਜਿਨ੍ਹਾਂ ਦਾ, ਸਿਰਫ ਔਰ ਸਿਰਫ ਸੇਵਾ ਦੀ ਭਾਵਨਾ ਨਾਲ ਰਾਜਨੀਤੀ ਕਰ ਰਹੇ ਆ, ਉਹ ਇਲੈਕਸ਼ਨ ਲੜ ਰਹੇ ਆ ਤੇ ਫੈਸਲਾ ਜਲੰਧਰ ਵੈਸਟ ਦੇ ਲੋਕਾਂ ਨੇ ਕਰਨਾ ਹੈ। ਕਾਂਗਰਸ ਵਾਲੇ ਵੀ ਜਿਹੜੇ ਕੈਂਡੀਡੇਟ ਨੇ, ਉਹਨਾਂ ਦੇ ਜਿਹੜੇ ਬਤੌਰ ਡਿਪਟੀ ਮੇਅਰ ਰਹਿੰਦੇ ਹੋਏ ਜੋ ਗੁਲ ਖਿਲਾਏ ਆ, ਉਹ ਵੀ ਪਿਛਲੇ ਦਿਨਾਂ 'ਚ ਸਾਡੇ ਹਰਜੋਤ ਬੈਂਸ ਜੀ ਵੱਲੋਂ ਤੁਹਾਡੇ ਸਾਹਮਣੇ ਰੱਖਿਆ ਸੀ ਵੇਰਵਾ। ਸੋ ਅੱਜ ਦਾ ਪ੍ਰੈਸ ਕਾਨਫਰੰਸ ਦਾ ਮਕਸਦ ਵੀ ਇਹੀ ਸੀ ਕਿ ਸ਼ੀਤਲ ਅੰਗੁਰਾਲ ਤੇ ਇੱਕ ਨਵਾਂ ਦੋਸ਼ ਜਿਹੜਾ ਅੱਜ ਜਿਹੜੀ ਕੰਪਲੇਨ ਸਾਡੇ ਕੋਲ ਆਈ ਹੈ, ਮਿਸਟਰ ਸੰਦੀਪ ਕੁਮਾਰ ਜਿਹੜੇ ਹੁਣ ਆਸਟ੍ਰੇਲੀਆ 'ਚ ਹੈ, ਸਾਰਾ ਪਰਿਵਾਰ ਵੀ, ਔਰ ਉਹਨਾਂ ਤੋਂ ਐਕਸਟੋਰਸ਼ਨ ਮਨੀ ਲਈ ਗਈ, ਮੰਗੀ ਹੀ ਨਹੀਂ ਗਈ। 5,20,000 ਰੁਪਏ ਦਾ ਰਿਕਾਰਡ ਹੈ, 2 ਲੱਖ ਰੁਪਏ ਹੋਰ ਮੰਗਿਆ। ਇਸ ਤਰ੍ਹਾਂ ਦੇ ਘਟੀਆ ਲੋਕਾਂ ਨੂੰ ਜਲੰਧਰ ਵੈਸਟ ਦੇ ਲੋਕੋ ਰਿਜੈਕਟ ਕਰਿਓ।
Subscribe to One India channel and never miss an update.